ਜੀ ਵੀਰ ਕੀ ਨਾਮ ਆਪਣਾ ਤੇ ਉਹ ਜਾਂ ਲੰਗਰ ਦੀ ਸੇਵਾ ਕਿੰਨਾ ਵੱਲੋਂ ਕੀਤੀ ਜਾ ਰਹੀ ਹੈ ਭਾਈ ਖਾਲਸਾ ਭਾਈ ਗੁਰਜੀ ਕੀ ਫਤਿਹ ਮੇਰਾ ਨਾਮ ਬਲਜੀਤ ਸਿੰਘ ਹੈ ਜੀ ਇਹ ਜਿਹੜੀ ਲੰਗਰ ਦੀ ਸੇਵਾ ਪਿੰਡ ਗੁਲਾਬਗੜ੍ਹ ਨਗਰ ਵੱਲੋਂ ਆ ਰਹੀ ਹੈ ਜੀ ਇਹ ਤਕਰੀਬਨ 2 ਸਾਲ ਤੋਂ ਇਹ ਸੇਵਾ ਆ ਰਹੀ ਹੈ ਜੀ ਤੇ ਇਹ ਜਿਹੜੀ ਸੇਵਾ ਜੀ ਅਸੀਂ ਹਰ ਸੋਮਵਾਰ ਤਕਰੀਬਨ 11:00 ਵਜੇ ਆ ਜਾਂਦੇ ਕਿਉਂਕਿ ਡਾਕਟਰ ਸੰਧੂ ਸਾਹਿਬ ਉਹਨਾਂ ਦੀ ਓਪੀਡੀ ਹੁੰਦੀ ਹੈ ਸੋਮਵਾਰ ਤੇ ਵੀਰ ਵਾਹਿਗੁਰੂ ਦੀ ਕਿਰਪਾ ਨਾਲ ਜੀ ਸੋਮਵਾਰ ਦੀ ਸੇਵਾ ਲੱਗੀ ਹੋਈ ਆ ਸੋ ਨਿਰੰਤਰ ਵਾਹਿਗੁਰੂ ਦੀ ਰਜ਼ਾ ਦੇ ਵਿੱਚ ਉਹ ਨਿਭਾ ਰਹੇ ਆ ਸੇਵਾ ਤੇ ਜਦੋਂ ਤੱਕ ਵਾਹਿਗੁਰ ਸਾਡਾ ਕੌਸਾ ਵਾਗੇ ਫਿੱਕਾ ਤੇ ਹਾਜੀ ਬਾਈ ਕੀ ਨਾਮ ਆ ਆਪਣਾ ਤੇ ਲੰਗਰ ਦੀ ਸੇਵਾ ਕਿ ਕਿੱਥੋਂ ਆ ਰਹੀ ਹੈ ਕੌਣ ਕਰ ਰਿਹਾ ਹੈ ਵਾਹਿਗੁਰੂ ਜੀ ਦਾ ਖਾਸ ਸਾਹਿਬ ਵਾਹਿਗੁਰੂ ਜੀ ਕੀ ਫਤਿਹ ਪਿੰਡ ਆਪਣਾ ਗਦਾਵਗੜਾ ਜੀ ਮੇਰਾ ਨਾਮ ਜਸਪਾਲ ਸਿੰਘ ਹੈ ਜੀ ਤੇ ਮੇਰੇ ਨਾਲ ਮੁੰਡੇ ਹੋਰ ਵੀ ਸੇਵਾਦਾਰ ਹੈ ਜੀ ਤੇ ਲੰਗਰ ਪ੍ਰਸ਼ਾਦਾ ਸਿਰਫ ਬੰਦਾ ਗੁਰਦੁਆਰੇ ਆ ਰਸਲ ਪਾਣੀ ਇਹਦਾ ਘਰ ਤੋਂ ਹੀ ਆਉਂਦਾ ਇਹ ਹਰ ਸੋਮਵਾਰ ਨੂੰ ਲੈ ਕੇ ਆਉਂਦੇ ਆ तकरीबन 2 ਸਾਲ ਦੇ ਕਰੀਬ ਹੋ ਗਿਆ ਪਹਿਲਾਂ ਕਰੋਨਾ ਤੋਂ ਪਹਿਲਾਂ ਵੀ 2 ਸਾਲ ਚੱਲਦਾ ਸੀ ਠੀਕ ਹੈ ਕਿਹੜੇ ਦਿਨ ਆਉਨੇ ਰੋਜ਼ਾਨਾ ਨਹੀਂ ਆਉਂਦੇ ਇੱਕ ਦਿਨ ਆਉਨੇ ਨਹੀਂ ਜੀ ਹਰ ਸੋਮਵਾਰ ਆਉਨੇ ਹੈ ਜੀ ਅੱਛਾ ਕਿਸ ਟਾਈਮ ਆਓ ਵੀਡੀ ਹੁੰਦੀ ਹੈ ਜੀ ਅਸੀਂ 11 ਵਜੇ ਆਉਨੇ ਠੀਕ ਹੈ ਉਸ ਤੋਂ ਪਹਿਲਾਂ ਬਰਿੰਡੇ ਤੋਂ ਮਹਾਜਨ ਪਰਵਾਹ ਆਇਕੋ ਲੈ ਕੇ ਆਉਂਦਾ ਜੀ ਲੰਗਰ ਠੀਕ ਹੈ ਜੀ ਉਹ ਘੰਟਾ ਡੇਢ ਘੰਟਾ ਉਹ ਚਲਾਉਂਦੇ ਉਸ ਤੋਂ ਬਾਅਦ ਜਿੰਨਾ ਚਿਰ ਸਾਡਾ ਮਸਦਾਨਾ ਨਹੀਂ ਹੁੰਦਾ ਸ਼ਾਮ ਤੱਕ ਜਲਦਾ ਚਾਹ ਦਾ ਵੀ ਰੋਟੀ ਦਾ ਵੀ ਜੇ ਕਿਸੇ ਤੋਂ ਕੋਈ ਪ੍ਰਸ਼ਾਦਾ ਬਣੀ ਨਹੀਂ ਛਕੀਦਾ ਉਸ ਨੂੰ ਰੱਖ ਜਾ ਚਾਹ ਨਾਲ ਦੇ ਦਿਸਕੜ ਵੀ ਦੇ ਦਿੰਦਾ ਤੇ ਇਸ ਲੰਗਰ ਦੇ ਵਿੱਚ ਤੁਹਾਡੀ ਕੋਈ ਮਦਦ ਕੌਣ ਕਰਦਾ ਹੈਗਾ ਉਹ ਸੰਗਤ ਸੰਗਤ ਕਰਦੀ ਹੈ ਜੀ ਜਾਂ ਘਰ ਚੋਂ ਚੱਲਦਾ ਜੀ ਨਗਰ ਦੇ ਵਿੱਚੋਂ ਆ ਜਾਂਦੀ ਹੈ ਰਸਬਾਣੀ ਸੇਵਾ ਠੀਕ ਹੈ ਹੋਰ ਕੋਈ ਮੈਸੇਜ ਦੇਣਾ ਚਾਹੁੰਗੇ ਸੰਗਤਾਂ ਨੂੰ ਕੀ ਕਹਿਣਾ ਚਾਹੁੰਗੇ ਬਾਅਦ ਜੀ ਕਹਿੰਦੇ ਆ ਬਦ ਤੋਂ ਬਦ ਲੰਗਰ ਦੀ ਸੇਵਾ ਕਰਨ ਤੇ ਸਾਰੇ ਸੁਖੀ ਹੋਣ ਕੋਈ ਬਿਮਾਰੀ ਨਾ ਹੋਵੇ ਸਾਨੂੰ ਲੰਗਰ ਲਿਉਣਾ ਇਹਨਾਂ ਤੋਂ ਇੱਥੇ ਸਾਈ ਖਾਲਸਾ ਸਾਹਿਬ ਐਗਰੀਗੇਟ ਦੇ